ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਆਪਾਂ ਗੱਲ ਕਰਾਂਗੇ ਝੋਨੇ ਦੀ ਪਨੀਰੀ ਦੇ ਵਿੱਚ ਆਪਾਂ ਜਿਹੜੀ ਜ਼ਰੂਰਤ ਅਨੁਸਾਰ ਜਿਹੜੀਆਂ ਦੋ ਸਪਰੇਆਂ ਕਰਨੀਆਂ, ਬਹੁਤ ਚੰਗੇ ਨਤੀਜੇ, ਬਹੁਤ ਵਧੀਆ ਜਿਹੜੀ ਸ਼ਾਨਦਾਰ ਤੰਦਰੁਸਤ ਪਨੀਰੀ ਦਿਨਾਂ ਦੇ ਵਿੱਚ ਜਿਹੜੀ ਗਰੋਥ ਹੋਣ ਲੱਗ ਪੈਂਦੀ ਹੈ, ਜੇ ਰੁਕੀ ਵੀ ਹੋਵੇ ਤਾਂ। ਕਿਉਂਕਿ ਉਹਦੇ ਵਿੱਚ ਮੁੱਖ ਤੌਰ 'ਤੇ ਦੋ ਹੀ ਜਿਹੜੀਆਂ ਹੈਗੀਆਂ ਤੱਤ ਦੀਆਂ ਮੁੱਖ ਤੌਰ 'ਤੇ ਘਾਟਾਂ ਆਉਂਦੀਆਂ ਪਨੀਰੀ ਦੇ ਵਿੱਚ। ਕਿਉਂਕਿ ਜਿਹੜੇ ਇਹਦੇ ਵਿੱਚ ਆਪਾਂ ਪਹਿਲਾਂ ਖਾਦਾਂ ਬਾਰੇ, ਰੂੜੀ ਖਾਦ ਪਾਉਣੀ ਹੈ ਜਾਂ ਸਰ੍ਹੋਂ ਦੀ ਖਲ ਕਿਸ ਮਕਸਦ ਵਾਸਤੇ ਵਰਤਣੀ ਹੈ, ਯੂਰੀਆ ਕਿੰਨੀ ਪਾਉਣੀ ਹੈ, ਸੁਪਰ ਕਿੰਨੀ ਪਾਉਣੀ ਹੈ, ਪੋਟਾਸ਼ ਕਿੰਨੀ ਪਾਉਣੀ ਹੈ, ਜਿੰਕ, ਇਹਦੇ ਬਾਰੇ ਡਿਟੇਲ 'ਚ ਆਪਾਂ ਵੀਡੀਓ ਪਹਿਲਾਂ ਅਪਲੋਡ ਕਰ ਚੁੱਕੇ ਹਾਂ, ਖਾਦਾਂ ਜਿਹੜੀਆਂ ਪਾਉਣੀਆਂ ਨੇ। ਹੁਣ ਆ ਜਾਂਦੀ ਗੱਲ ਸਪਰੇਅ ਦੀ, ਕਿਉਂਕਿ ਆਮ ਤੌਰ 'ਤੇ ਕਈ ਕਿਸਾਨ ਵੀਰ ਸਪਰੇਅ ਨੂੰ ਅਣਗੌਲਿਆਂ ਕਰ ਦਿੰਦੇ ਜਾਂ ਆਪਣੇ ਧਿਆਨ 'ਚ ਨਹੀਂ ਜਾਂਦੀ ਗੱਲ, ਅਤੇ ਪਨੀਰੀ ਦੀ ਜਿਹੜੀ ਗਰੋਥ ਆ ਉਹ ਕਈ ਵਾਰ ਰੁਕ ਜਾਂਦੀ ਹੈ। ਉਹਦੇ ਵਿੱਚ ਰੁਕਦੀ ਹੈ ਕੀ ਕਾਰਨ ਕਰਕੇ? ਜਾਂ ਤਾਂ ਫਿਰ ਜਿਹੜੇ ਨਵੇਂ ਨਿਕਲ ਰਹੇ ਪੱਤੇ ਹੁੰਦੇ ਆ ਉਹ ਪੀਲੇ ਪੈਣ ਲੱਗ ਪੈਂਦੇ ਆ, ਜਾਂ ਥੱਲੜੇ ਪੱਤੇ ਕਈ ਵਾਰ ਜੰਗਾਲੇ ਹੋਣ ਲੱਗ ਪੈਂਦੇ। ਮੁੱਖ ਤੌਰ 'ਤੇ ਇਹ ਦੋ ਹੀ ਸਮੱਸਿਆਵਾਂ ਆਉਂਦੀਆਂ ਨੇ। ਫਿਰ ਕਿਸਾਨ ਵੀਰ ਆ ਜਿਹੜੇ ਕਈ ਵਾਰ ਗਰੋਥ ਪ੍ਰਮੋਟਰ ਵਰਤਣ ਲੱਗ ਪੈਂਦੇ ਆ ਜਾਂ ਹੋਰ ਵਾਧੇ ਵਾਲਾ ਜਿਹੜਾ ਸਮਾਨ ਜਾਂ ਉੱਲੀ ਨਾਸ਼ਕੀ ਪਾਉਣ ਲੱਗ ਪੈਂਦੇ ਆ ਥੱਲੇ, ਪਰ ਉਹਦੇ ਵਿੱਚ ਘਾਟ ਉਹ ਤੱਤਾਂ ਦੀ ਜਿਹੜੀ ਹੁੰਦੀ ਉਹ ਪੂਰੀ ਨਹੀਂ ਹੁੰਦੀ। ਖਰਚਾ ਵੀ ਆਪਾਂ ਕਰ ਲੈਂਦੇ, ਕਿਉਂਕਿ ਮੁੱਖ ਮਕਸਦ ਆਪਣਾ ਇੱਕ ਜਿਹੜੀ ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰਦਾ, ਸ਼ੁਰੂ ਤੋਂ ਹੀ ਮਕਸਦ ਇਹ ਹੈ ਕਿ ਵਾਧੂ ਪ੍ਰੋਡਕਟ ਨਹੀਂ ਪਾਉਣੇ, ਵਾਧੂ ਖਰਚਾ ਨਹੀਂ ਕਰਨਾ, ਜਿਹੜੀ ਜ਼ਰੂਰਤ ਅਨੁਸਾਰ ਆਪਾਂ ਸਪਰੇਅ ਕਰਨੀ ਹੈ। ਅਤੇ ਸਪਰੇਆਂ ਦੇ ਵਿੱਚ ਵੀ ਫਰਜ਼ ਕਰ ਲਓ ਇੱਕ ਮਹਿੰਗੀ ਮਿਲਦੀ ਹੈ, ਇੱਕ ਸਸਤੀ ਮਿਲਦੀ ਆ। ਸਸਤਾ ਪ੍ਰੋਡਕਟ ਜ਼ਰੂਰਤ ਅਨੁਸਾਰ ਵਰਤ ਕੇ ਆਪਾਂ ਘੱਟ ਖਰਚੇ ਦੇ ਨਾਲ ਵਧੀਆ ਜਿਹੜੀ ਤੰਦਰੁਸਤ ਸ਼ਾਨਦਾਰ ਪਨੀਰੀ ਜਾਂ ਸ਼ਾਨਦਾਰ ਫਸਲ ਆਪਾਂ ਜਿਹੜੀ ਪੈਦਾ ਕਰਨੀ ਹੁੰਦੀ, ਜਿਹਦੇ ਨਾਲ ਆਪਣਾ ਇੱਕ ਇੱਕ ਰੁਪਈਆ ਵੀ ਬਚਦਾ ਤਾਂ ਉਹਦੇ ਨਾਲ ਵੀ ਫਾਇਦਾ ਹੋ ਜਾਂਦਾ। ਸੋ ਪਨੀਰੀ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਨਵੇਂ ਨਿਕਲ ਰਹੇ ਜਾਂ ਤਾਂ ਪੱਤੇ ਪੀਲੇ ਪੈਂਦੇ ਆ, ਉਹ ਹੁੰਦੀ ਆ ਲੋਹਾ ਤੱਤ ਦੀ ਘਾਟ, ਦੌਗੀਆਂ 'ਚ ਹੀ ਆਉਂਦੀਆਂ ਦੋਵੇਂ, ਜਾਂ ਥੱਲੜੇ ਪੱਤੇ ਜੰਗਾਲੇ ਹੁੰਦੇ ਆ। ਪਰ ਜੇ ਤੁਹਾਨੂੰ ਕਈ ਵਾਰ ਆਪਾਂ ਕਿਉਂਕਿ ਕਿਸਾਨ ਵੀਰ ਆਮ ਤੌਰ 'ਤੇ ਡਾਇਆ ਜ਼ਿਆਦਾ ਪਾਉਂਦੇ ਆ, ਆਪਾਂ ਵੱਧ ਡੋਜ਼ ਵੀ ਕਈ ਵਾਰ ਪਾ ਦਿੰਦੇ ਹਾਂ, ਹੋਰ ਉਹਦੇ ਵਿੱਚ ਬੈਲੈਂਸ ਆਪਾਂ ਨਿਊਟ੍ਰੀਸ਼ਨ ਘੱਟ ਦਿੰਦੇ ਹਾਂ ਪਨੀਰੀ ਨੂੰ। ਕਈ ਵਾਰ ਬਿਜਾਈ ਟਾਈਮ ਤਾਂ ਖਾਦਾਂ ਹੀ ਨਹੀਂ, ਕਈ ਵਾਰ ਕੋਈ ਖਾਦ ਵੀ ਨਹੀਂ ਪਾਉਂਦੇ ਕਿਸਾਨ ਵੀਰ, ਉਹ ਗਲਤ ਗੱਲ ਆ। ਜੇ ਆਪਾਂ DAP ਵੀ ਜ਼ਿਆਦਾ ਪਾਵਾਂਗੇ, ਉਹਦੇ ਨਾਲ ਵੀ ਜਿੰਕ ਤੱਤ ਦੀ ਘਾਟ ਆਉਂਦੀ ਆ। ਤਾਂ ਇਹਦੇ ਕਰਕੇ ਜਿਹੜੀ ਪਨੀਰੀ ਦੀ ਕਈ ਵਾਰ ਗਰੋਥ ਰੁਕ ਜਾਂਦੀ ਹੈ, ਖਾਸ ਤੌਰ 'ਤੇ ਦੌਗੀਆਂ 'ਚ ਪੀਲੀ ਪੈਣ ਲੱਗ ਪੈਂਦੀ ਜਾਂ ਥੱਲੜੇ ਪੱਤੇ ਜੰਗਾਲੇ ਹੋ ਜਾਂਦੇ ਜਾਂ ਪੱਤੇ ਜਿਹੜੇ ਚਿੱਟੇ ਹੋਣ ਲੱਗ ਪੈਂਦੇ ਆ। ਉਹਦੇ ਵਾਸਤੇ ਕੀ ਕਰਨਾ? ਜਦੋਂ ਆਪਣੀ ਪਨੀਰੀ ਜਿਹੜੀ 7 ਤੋਂ 10 ਦਿਨ ਦੇ ਕਰੀਬ ਆ, ਉਦੋਂ ਆਪਾਂ ਦੋ ਸਪਰੇਆਂ ਕਰਨੀਆਂ। ਉਹਦੇ ਵਿੱਚ ਪ੍ਰੋਡਕਟ ਕਿਹੜਾ ਲੈਣਾ? ਇੱਕ ਤਾਂ ਆਪਾਂ ਲੈਣਾ ਫੈਰ ਸਲਫੇਟ 19% ਵਾਲਾ, ਚਲੇਟਡ ਨਹੀਂ ਵਰਤਣਾ। ਜੇ ਅਣਸਰਦੇ ਨੂੰ ਤੁਸੀਂ ਵਰਤਣਾ ਚਾਹੁੰਦੇ ਵਰਤ ਸਕਦੇ, ਪਰ ਉਹਦੀ ਵੀ ਡੋਜ਼ ਪੂਰੀ ਕਰੋ। ਕਈ ਵਾਰ ਉਹਦੀ ਡੋਜ਼ ਆਪਾਂ ਪਾ ਲੈਂਦੇ ਘੱਟ, ਉਹਦੇ ਨਾਲ ਆਪਾਂ ਨੂੰ ਨਤੀਜਾ ਨਹੀਂ ਮਿਲਦਾ, ਹਾਲਾਂਕਿ ਉਹ ਪ੍ਰੋਡਕਟ ਮਹਿੰਗੇ ਆ ਚਲੇਟਡ ਪ੍ਰੋਡਕਟ। ਦੂਸਰਾ ਆਪਾਂ ਜਿੰਕ ਸਲਫੇਟ 21% ਜਾਂ 33% ਵਾਲਾ, ਇਹਨਾਂ ਦੋਵਾਂ 'ਚੋਂ ਕੋਈ ਵੀ ਵਰਤ ਸਕਦੇ। ਜਿਹੜਾ ਫੈਰ ਸਲਫੇਟ 19% ਹੈ, ਇਹ ਤੁਸੀਂ ਅੱਧੇ ਤੋਂ 1% ਘੋਲ, ਮਤਲਬ 500 ਗ੍ਰਾਮ ਤੋਂ ਲੈ ਕੇ 1 ਕਿੱਲੋ 100 ਲੀਟਰ ਪਾਣੀ ਦੇ ਵਿੱਚ ਵਰਤ ਸਕਦੇ ਆ।
ਜੇ ਆਪਣਾ ਰਕਬਾ ਘੱਟ ਆ, ਫਰਜ਼ ਕਰ ਲਓ ਕਿ ਇੱਕ ਕਨਾਲ ਆਪਾਂ ਪਨੀਰੀ ਦੀ ਲਾਈ ਆ, ਤਾਂ ਇੱਕ ਕਨਾਲ ਮਗਰ ਤੁਹਾਨੂੰ ਦੱਸ ਦਿੰਦਾ ਕਿ 12 ਤੋਂ 15 ਲੀਟਰ ਦੇ ਪਾਣੀ ਜਿਹੜੀ ਸਪਰੇਅ ਜਿਹੜੀ ਇੰਨਾ ਕੁ ਪਾਣੀ ਆਪਾਂ ਨੂੰ ਚਾਹੀਦਾ ਜੇ ਆਪਾਂ ਸਹੀ ਤਰੀਕੇ ਨਾਲ ਸਪਰੇਅ ਕਰਨੀ, 12 ਲੀਟਰ, 13, 14, 15, ਕਿਉਂਕਿ ਸਪਰੇਅ ਕਰਨ ਦਾ ਆਪਦਾ ਆਪਦਾ ਢੰਗ ਹੁੰਦਾ। ਤਾਂ ਤੁਸੀਂ 12 ਲੀਟਰ ਪਾਣੀ ਮਗਰ ਜਿਹੜਾ ਹੈਗਾ 60 ਗ੍ਰਾਮ ਤੋਂ ਲੈ ਕੇ 120 ਗ੍ਰਾਮ ਤੱਕ ਲੋਹਾ ਤੱਤ ਜਿਹੜਾ 12 ਲੀਟਰ ਪਾਣੀ ਮਗਰ ਜਾਂ 1 ਲੀਟਰ ਮਗਰ ਆਪਾਂ ਕਹਿ ਲਈਏ, ਜਿੰਨਾ ਤੁਹਾਡਾ ਪਾਣੀ ਲੱਗਦਾ, ਕਿਉਂਕਿ ਘੱਟ ਪਨੀਰੀ ਵੀ ਕਿਸੇ ਦੀ ਹੋ ਸਕਦੀ ਹੈ। ਤਾਂ ਲੋਹਾ ਤੱਤ ਤੁਸੀਂ 19% ਵਾਲਾ ਲੈਣਾ। 1 ਲੀਟਰ ਪਾਣੀ ਮਗਰ ਆਪਾਂ 5-6 ਗ੍ਰਾਮ ਤੋਂ ਲੈ ਕੇ 10 ਗ੍ਰਾਮ ਤੱਕ ਵੱਧ ਤੋਂ ਵੱਧ ਇਹ ਘੋਲ ਲੈਣਾ, ਇਹਦੀ ਆਪਾਂ ਸਪਰੇਅ ਕਰਨੀ ਆ। ਦੂਸਰੀ ਕਰਨੀ ਆਪਾਂ ਜਿੰਕ ਦੀ, 21% ਜੇ ਹੈਗਾ ਤਾਂ ਉਹ ਤੁਸੀਂ ਵਰਤਣਾ 5 ਗ੍ਰਾਮ 1 ਲੀਟਰ ਪਾਣੀ ਮਗਰ, ਜੇ ਆਪਣਾ 33 ਵਾਲਾ ਤਾਂ 3 ਗ੍ਰਾਮ, 1-2 ਗ੍ਰਾਮ ਵੱਧ ਹੋ ਜੂ ਕੋਈ ਸਮੱਸਿਆ ਨਹੀਂ ਹੈ। ਸਪਰੇਅ ਡਬਲ ਨਹੀਂ ਵੱਜਣੀ ਚਾਹੀਦੀ। ਸਪਰੇਅ ਜਿਹੜੀ ਆਪਾਂ ਕਰਨੀ ਆ, ਸਪਰੇਅ ਆਪਾਂ ਕਰਨੀ ਸ਼ਾਮ ਦੇ ਵੇਲੇ, ਸ਼ਾਮ ਦੇ ਵੇਲੇ ਸਪਰੇਅ ਕਰਨੀ ਆ, ਦੁਪਹਿਰੇ ਆਪਾਂ ਸਪਰੇਅ ਨਹੀਂ ਕਰਨੀ ਹੈਗੀ, ਨਾ ਆਪਾਂ ਸਵੇਰੇ ਕਰਨੀ, ਸ਼ਾਮ ਨੂੰ ਸਪਰੇਅ ਕਰਨੀ, ਜਿਹਦਾ ਕਿ ਬਹੁਤ ਵਧੀਆ ਨਤੀਜਾ ਜਿਹੜਾ ਆਪਾਂ ਨੂੰ ਮਿਲਦਾ। ਅਤੇ ਕੋਸ਼ਿਸ਼ ਕਰੋ ਕਿ ਜਦੋਂ ਆਪਾਂ ਸਪਰੇਅ ਕਰਨੀ, ਜੇ ਰਾਹ ਦੇ ਨੇੜੇ ਕਿਤੇ ਜਿਹੜੀ ਹੈਗੀ ਆ, ਕਈ ਵਾਰ ਕੱਚੇ ਰਾਹ ਦੇ ਨੇੜੇ ਪਨੀਰੀ ਹੁੰਦੀ, ਉੱਤੇ ਧੂੜ ਮਿੱਟੀ ਹੁੰਦੀ ਆ, ਕੋਸ਼ਿਸ਼ ਕਰੋ ਪਹਿਲਾਂ ਆਪਾਂ ਪਾਣੀ ਦੀ ਸਪਰੇਅ ਉੱਤੇ ਮਾਰ ਕੇ ਅਤੇ ਉਦੋਂ ਬਾਅਦ ਸਪਰੇਅ ਸ਼ਾਮ ਨੂੰ ਕਰੀਏ, ਜਿਹਦੇ ਕਿ ਬੜੇ ਵਧੀਆ ਨਤੀਜੇ ਆਪਾਂ ਨੂੰ ਮਿਲਦੇ ਆ। ਜ਼ਰੂਰਤ ਅਨੁਸਾਰ ਆਪਾਂ 5-7 ਦਿਨ 'ਤੇ ਜਾ ਕੇ ਦੁਬਾਰਾ ਸਪਰੇਅ ਰਿਪੀਟ ਕਰ ਸਕਦੇ ਹਾਂ। ਇਹਦੇ ਤੁਹਾਨੂੰ ਸ਼ਾਨਦਾਰ ਨਤੀਜੇ ਤੀਜੇ ਅਤੇ ਚੌਥੇ ਦਿਨ ਮਿਲਣ ਲੱਗ ਪੈਂਦੇ ਆ, ਬਹੁਤ ਵਧੀਆ ਗਰੋਥ ਮਿਲਦੀ ਹੈ, ਘਾਟ ਕਿਸੇ ਕਿਸਮ ਦੀ ਆਉਂਦੀ ਨਹੀਂ। ਜਦੋਂ ਆਪਾਂ ਖੇਤ 'ਚੋਂ ਪੱਟ ਕੇ ਪਨੀਰੀ ਜਿੱਥੇ ਖੇਤ ਦੇ ਵਿੱਚ ਲਾਉਣੀ ਆ, ਤਾਂ ਉਦੋਂ ਵੀ ਜਿਹੜੇ ਬੂਟੇ ਜੇ ਤੰਦਰੁਸਤ ਹੋਣਗੇ, ਨਾਲ ਦੀ ਨਾਲ ਚੱਲਣਗੇ। ਹਾਂ ਠੀਕ ਹੈ, ਜੇ ਉਹ ਖੇਤ ਦੇ ਵਿੱਚ ਕੋਈ ਜਿੰਕ ਤੱਤ ਵਗੈਰਾ ਦੀ ਘਾਟ ਹੈਗੀ, ਕਿਉਂਕਿ ਫਾਸਫੋਰਸ ਆਪਾਂ ਵੱਧ ਪਾਉਂਦੇ ਹਾਂ, ਜੇ ਫਾਸਫੋਰਸ ਜ਼ਰੂਰਤ ਤੋਂ ਜ਼ਿਆਦਾ ਜ਼ਮੀਨ ਦੇ ਵਿੱਚ ਤਾਂ ਉਹਦੇ ਨਾਲ ਜਿਹੜਾ ਹੈਗਾ ਜਾਂ ਤੁਸੀਂ ਲਵਾਈ ਟਾਈਮ ਪਾਉਂਦੇ ਆ ਜਾਂ ਬਾਅਦ 'ਚੋਂ ਵੀ ਪਾਉਂਦੇ, ਤਾਂ ਜਿੰਕ ਤੱਤ ਦੀ ਘਾਟ ਆਉਣੀ ਸੁਭਾਵਿਕ ਆ, ਪਰ ਤੁਹਾਡੀ ਫਸਲ ਬੂਟਿਆਂ ਦੇ ਵਿੱਚ ਘਾਟ ਨਹੀਂ ਹੋਊਗੀ ਕਿਸੇ ਕਿਸਮ ਦੀ, ਨਾ ਲੋਹੇ ਦੀ ਨਾ ਜਿੰਕ ਦੀ। ਉਦੋਂ ਬਾਅਦ ਆਪਾਂ ਜ਼ਰੂਰਤ ਅਨੁਸਾਰ ਜਦੋਂ ਫਸਲ ਆਪਾਂ ਪੁੱਟ ਕੇ ਲਾਉਣੀ, ਉਹਦੀ ਦੇਖਭਾਲ ਕਰਨੀ ਆ। ਮੇਨ ਮੁੱਖ ਦੀ ਗੱਲ ਇਹ ਹੈ ਕਿ ਆਪਾਂ ਗਰੋਥ ਰੈਗੂਲੇਟਰ ਪ੍ਰਮੋਟਰ ਜਿਵੇਂ ਜਿਬਰੈਲਿਕ ਐਸਿਡ ਵਗੈਰਾ ਜਾਂ ਗਰੋਥ ਵਾਲੇ ਜਿਹੜੇ ਹੈਗੇ ਸਪਰੇਅ ਕਰਨ ਲੱਗ ਪੈਂਦੇ, ਕਈ ਕਿਸਾਨ ਵੀਰ ਉੱਲੀ ਨਾਸ਼ਕ ਹੀ ਪਾਉਣ ਲੱਗ ਪੈਂਦੇ ਥੱਲੇ ਜੇ ਪਨੀਰੀ ਦੀ ਗਰੋਥ ਰੁਕਦੀ ਆ, ਉਹ ਗਲਤ ਆ। ਕਿਸੇ ਕਿਸਮ ਦਾ ਕੋਈ ਵਾਧੂ ਪ੍ਰੋਡਕਟ ਨਹੀਂ ਪਾਉਣਾ, ਸਿਰਫ ਅਤੇ ਸਿਰਫ ਆਪਾਂ ਇਹ ਸਪਰੇਆਂ ਕਰਨੀਆਂ, ਫੈਰ ਸਲਫੇਟ 19% ਵਾਲਾ, ਜਿੰਕ ਸਲਫੇਟ 21 ਜਾਂ 33। ਇਹ ਤੁਸੀਂ ਚਾਹੇ 2 ਕਰ ਲਓ ਚਾਹੇ 3 ਕਰ ਲਓ, ਉਹ ਤੁਹਾਡੇ ਹਿਸਾਬ ਦੇ ਨਾਲ ਆ, ਪਰ ਇੱਦੂ ਬਿਨਾਂ ਆਪਾਂ ਵਾਧੂ ਨਹੀਂ ਖਰਚਾ ਕਰਨਾ ਹੈਗਾ ਇਹਦੇ ਨਾਲ, ਕਿਉਂਕਿ ਇਹ ਸਸਤੀਆਂ, ਮਤਲਬ ਦੂਜਿਆਂ ਦੇ ਕੰਪੈਰੀਜ਼ਨ ਸਸਤੀਆਂ ਨੇ। ਸੋ ਇਹ ਜਿਹੜੀਆਂ ਹੈਗੀਆਂ ਇੰਨੀਆਂ ਬੇਨਤੀਆਂ ਸੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੱਖ-ਵੱਖ ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ।